ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਅੱਜ ਦੇ ਇੱਕ ਨਵੇਂ ਬਲੌਗ ਵਿੱਚ। ਅੱਜ ਵੀ ਧੁੰਦ ਪਈ ਪਈ ਆ ਚਾਰੇ ਪਾਸੇ, ਅਜੇ ਉਰੇ ਤੋਂ ਘੱਟ ਲੱਗ ਰਹੀ ਹੈ, ਜਦ ਖੇਤ ਕਨੀ ਉੱਧਰ ਨੂੰ ਜਾਏਂਗੇ ਸੜਕ ਸੁੜਕ ਨੂੰ ਬਾਹਰ ਜ਼ਿਆਦਾ ਹਵਾ ਬਈ। ਜੋ ਦੇਖੋ ਉਹ ਉੱਧਰ ਤੱਕ ਕੁਛ ਨਹੀਂ ਦਿਖ ਰਿਹਾ ਹੈਗਾ। ਆਹ ਦੇਖੋ ਜੀ, ਤੁਹਾਨੂੰ ਕਿਹਾ ਤਾ ਘਰਾਂ ਹਜੇ ਘੱਟ ਲੱਗ ਰਹੀ ਧੁੰਦ, ਜਿਉਂ ਜਿਉਂ ਪਿੰਡ ਦੇ ਬਾਹਰ ਖੇਤਾਂ ਕਣੀ ਨੂੰ ਬਾਹਰ ਨੂੰ ਜਾਈ ਜਾਹਾਂ ਤੇ ਹਜੇ ਕੈਮਰੇ ਮਾ ਘੱਟ ਲੱਗ ਰਹੀ ਆ ਬਈ, ਉਹ ਦੇਖਣ ਮਾ ਧੁੰਦ ਬਹੁਤ ਆ। ਪਤਾ ਨਹੀਂ ਕੀ ਚੱਕਰ ਆ, ਕੈਮਰੇ ਮਾ ਬਹੁਤ ਦੂਰ ਤੱਕ ਜ਼ਿਆਦਾ ਦਿਖ ਰਿਹਾ, ਪਰ ਧੁੰਦ ਅੱਜ ਖਾਸੀ ਗਿਰੀ ਵੀ ਆ। ਲੋ ਜੀ, ਪਹੁੰਚ ਗਏ ਆਪਣੀ ਮੰਜ਼ਿਲ ਵਾ। ਰਸਤੇ ਮਾ ਬਹੁਤ ਬੁਰਾ ਹਾਲ ਹੋਇਆ ਬਈ, ਹੱਥ ਵੀ ਨਾ ਆਕੜੇ ਪਏ ਆ, ਅੱਖਾਂ ਵੀ ਆ ਪਾਣੀ ਮੀਂਹ ਵਾਂਗ ਗਿਰ ਰਹੀ ਆ ਉਸ ਬਈ, ਮੀਂਹ ਵਾਂਗ, ਤੇ ਫਰਨ ਫਰਨ ਜਾਂਦੀ ਆ ਅੰਦਰ ਨੂੰ ਹਵਾ। ਊਂ ਜਿਵੇਂ ਲੋੜ ਹਵਾ ਪਾਣੀ ਪੂਣੀ ਲਾਵਾਂ ਕਣਕ ਨੂੰ, ਜਦ ਤੋਂ ਨਾ ਲਾਈਟ ਲੇਟ ਛੱਡਾਂ। ਅੱਜ ਲੋੜ ਨਹੀਂ ਹੈ, ਅੱਜ ਮੋਟਰ ਵਾਲੀ ਲਾਈਟ ਸੱਜਰੇ ਹੀ ਛੱਡਤੀ। ਬਾਕੀ ਮੈਂ ਆਇਆ ਲੇਟ ਜਾਂ ਨੌ ਵਜੇ ਆਇਆ, ਪਹੁੰਚਿਆ ਉਰੇ ਖੇਤ। ਧੁੰਦ ਦੀ ਉਹ ਪਤਾ ਹੀ ਇੰਨੇ ਮੌਸਮ ਮੈਂ ਕਿਹਾ ਕੀ ਹੋਏਗਾ ਜਗ੍ਹਾ ਇੱਥੇ ਖੇਤ ਮਾ, ਤੇ ਉਹ ਵਧੀਆ ਕਰਤਾ ਸਾਫ਼ ਧਣੀ ਨੇ। ਉਹ ਮਾਰਾ ਲਿਬੜਿਆ ਪਿਆ ਤਾ ਫਰਸ਼, ਕਣਕਾਂ ਦੀ ਬਿਜਾਈ ਬਜੂਈ ਮੋਰੀ ਡਾਈ ਡੂਈ ਰੇਹ ਰੂਹ ਖਿੰਡਿਆ ਪਿਆ ਇਹਦਾ, ਤੇ ਅੱਜ ਚਮਕ ਗਿਆ ਬਈ, ਇਹ ਲੱਗ ਰਿਹਾ ਵੀ ਹਾਂ ਫਰਸ਼ ਪਿਆ ਹੋਇਆ। ਆਹ ਦੇਖੋ ਵੀ ਅੱਪਰ ਕੇ ਉੱਪਰ ਬਾਂਗ ਉੱਪਰ ਵੀ ਆਹ ਚਿੱਟਾ ਚਿੱਟਾ ਜਿਹਾ ਇਹ ਸਾਰਾ ਪਾਣੀ ਆ ਉਸਦਾ। ਮੋਟਰ ਦੋਏ ਕੈਂਪਰ ਭਰਤੇ, ਇੱਕ ਉੱਪਰ ਦਾ ਇੱਕ ਹੇਠਾਂ ਵਾਲਾ, ਜਿਹੜਾ ਹੇਠਾਂ ਰੱਖਦੇ ਆ। ਆਹ ਉਹਦਾ ਦਿਖਾਤਾ ਮੈਂ ਤਾਂ ਨਹੀਂ ਇਹ ਉਹਦੇ ਵੀ ਚੱਲ ਖੇਤ ਮਾ ਤਾਂ ਕੋਈ ਕੰਮ ਹੁੰਦਾ ਨਹੀਂ ਇਹੋ ਜਿਹੀ ਠੰਡ ਮਾ, ਚੱਲ ਉਹ ਇਹੋ ਜਿਹੇ ਕਰੀ ਜਾਈਏ ਜਿੱਥੇ ਆਪਾਂ ਰਹਿੰਦੇ ਵੀ ਸਫਾਈ ਵਧੀਆ ਲਗਾ। ਲਓ ਵੀ ਆਹ ਗੁੱਜਰਾਂ ਦਾ ਰੇੜਾ ਉਰੀ ਖੜਿਆ ਵਿਚਾਰਿਆਂ ਦਾ, ਉਰੀ ਖੜਾ ਕੇ ਵਗ ਜਾਂ ਤੇ ਤੇ ਉਹ ਗੰਨਾ ਮਾਨੇ ਊਂ ਲਾ ਲੈ ਮੂਹਰੇ ਦੈੜੀ ਪਈ ਆ, ਜਿਵੇਂ ਆਹ ਖੇਤ ਖੱਤੀ ਜੀ, ਬਸ ਕਹਾ ਜੀ ਚਲੋ ਗੰਨਾ ਲਾ ਦੀ ਉਰੇ ਵੀ ਚੱਲ ਘਰ ਜੋਗਾ ਗੁੜ ਗਾੜਾ ਸ਼ੱਕਰ ਸ਼ੱਕਰ ਜੀ ਹੋ ਜੇਗੀ, ਤਾਂ ਕਰਕੇ ਉਹ ਵਧੀਆ ਹੋ ਗਿਆ ਬਈ। ਸੰਭਾਲ ਜੀ ਤੋਂ ਕਰੀਏ, ਬੰਨਿਆ ਬੁੰਨਿਆ ਆ ਪਿਆ ਮੰਨੇ। ਧੁੰਦ ਬਹੁਤ ਆ ਬਈ। ਫਿਰ ਤਾਂ ਚੱਲਦੇ ਨਹੀਂ ਪਤਾ ਨਹੀਂ ਕਹਾ ਚੱਲ ਸੇਕ ਸੂਕ ਕੇ ਫਿਰ ਕੰਮ ਕਰਾਂਗੇ। ਮੈਂ ਕਿਹਾ ਚੱਲ ਯਾਰ ਬਾਹਰ ਦਾ ਧੂਣੀ ਜੀ, ਮੈਂ ਕਿਹਾ ਮੈਂ ਵੀ ਬੈਠ ਜਾਵਾਂਗਾ। ਅੱਜ ਜਦੋਂ ਵੀ ਇੰਨੀ ਠੰਡਾ ਪੈਰਾਂ ਬੂਟ ਬਾਟ ਨਾ ਪਾਏ ਵੇ ਆ, ਫਿਰ ਵੀ ਪੈਰ ਸੁੰਨ ਹੋ ਰਹੇ ਜਰਾਬਾਂ ਜਰੂਬਾਂ ਦੇ ਵਿੱਚ ਨੂੰ। ਇੱਕ ਆ ਯਾਰ ਲੋਈ ਦੇ ਲਿਆ ਮੁੱਛਾਂ ਦੇ ਵਾਲ ਜੇ ਇੱਧਰ ਉੱਧਰ ਹੋ ਜਾਏ, ਵਾਰ ਵਾਰ ਸੈੱਟ ਕਰਨੇ ਪਵਾਂ, ਬੜੀ ਮੁੱਛਾਂ ਗਾ ਸਾਂਭਣੀ ਕਿਹੜਾ ਸੌਖੀਆਂ।
ਇਹਨੇ ਨਾ ਬਈ ਸਿੰਖਾਂ ਢੇਰ ਲਾਦਾ ਥੱਲੇ ਬਾਲ ਬਾਲ। ਓਹੋ ਹੁਣ ਮਚੀ ਅੱਗ, ਨਹੀਂ ਤਾਂ ਸੀਂਖ ਬੁਝੇ ਜਾਂਦੀ ਦੀ ਹਵਾ ਚੱਲ ਰਹੀ ਹੈ ਨਾ ਬਈ। ਲੋ ਵੀ ਧੂਣੀ ਬਲ ਗਈ ਤਾਂ ਕਰਕੇ ਹੀ ਹੱਥਾਂ ਪਰ ਨੂੰ ਆਰਾਮ ਜਾਇਆ।
ਪੂਰੀ ਪਲ ਕੇ ਚਾਲੂ ਹੋ ਗਈ।
ਤੇ ਉਹ ਧਣੀ, ਹਾਂ ਧਣੀ ਸਤਿ ਸ੍ਰੀ ਅਕਾਲ ਕਰਦੇ ਵੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਣਾ ਇਹ ਬੈਠेंगे ਸੇਕेंगे, ਉਹਦੇ ਬਾਅਦ ਫਿਰ
ਆਪਾਂ ਪਾੜेंगे ਗੱਠੇ।
ਗੱਠੇ ਪਾੜਨੇ ਆ, ਮਤਲਬ ਐਡੀ ਐਡੀ ਗੱਠੀ ਤੋਂ ਕਰਕੇ ਬਈ। ਤੇ ਵਿੱਚ ਮਾੜੇ ਜਿਹੇ ਛੱਡ ਦੇਂਗੇ ਵੀ ਆਪਣਾ ਵਿੱਚ ਵਿੱਚ ਦੇ ਸਿੱਧੇ ਸਿੱਧੇ ਜਿਹੇ ਪੱਟ ਲੈਂਗੇ ਵੀ ਘਰਾਂ ਜੋਗੇ ਕਾਹਨੂੰ ਮੁੱਲ ਲੈਣੇ ਆ, ਇਸ ਕਰਕੇ। ਜਿਹਦੇ ਮੋਟੇ ਮੋਟੇ ਪੱਟਣੇ ਦੇ ਬਈ, ਪਰ ਮੀਂਹ ਪੈਣੇ ਕਰਕੇ ਗਾਰਾ ਜਿਹਾ ਜ਼ਿਆਦਾ ਲੱਗ ਰਿਹਾ, ਗੈਲ ਗਾਰਾ ਜ਼ਿਆਦਾ ਆ ਰਿਹਾ, ਇਸ ਕਰਕੇ ਮੈਂ ਕਿਹਾ ਚੱਲ ਘੱਟ ਪੱਟ ਲਈਏ, ਇੰਨੇ ਘਰਾਂ ਜੋਗੇ ਵੀ, ਵੀ ਮਾੜੇ ਮੋਟੇ ਜੇ ਮੁੱਲ ਲੈਣ ਤੇ ਵੀ ਬਾਅਦ ਮਾ ਪੱਟ ਲੈਂਗੇ ਫਿਰ, ਜਦ ਥੋੜ੍ਹਾ ਜਿਹਾ ਪੈਰ ਜਿਹਾ ਖੜਨ ਲੱਗ ਜਾਏਗਾ। ਆ ਦੇਖੋ ਗਾਰਾ ਹੀ ਬਹੁਤ ਆ ਰਿਹਾ ਗੈਲ। ਊਂ ਗੱਠੇ ਵਧੀਆ ਹੋ ਗਈ ਗਰੋਥ ਜੀ ਤਾਂ। ਧੁੰਦ ਦੇਖੋ ਬਈ ਆਲੇ ਦੁਆਲੇ ਚੈੱਕ ਕਰੋ, ਪਰ ਥੋੜ੍ਹੀ ਦੂਰ ਤੱਕ ਹੀ ਦਿਖਾ ਆਲੇ ਦੁਆਲੇ ਬਸ, ਅੱਗੇ ਨਹੀਂ ਕੁਛ ਵੀ ਦਿਖ ਰਿਹਾ ਹੈ। ਜਾਨਵਰ ਆ ਜਾ ਆ ਜਾ। ਇੱਕੇ ਅੰਡਾ ਹਜੇ ਤੋਂ। ਆ ਦੇਖੋ ਜੀ ਕੌਣ ਆਇਆ ਖੇਤ ਮਾ ਅੱਜ। ਅੱਜ ਦਾ ਤਾਜ ਜੱਟ ਵੀ ਆ ਗਿਆ ਖੇਤ ਮਾ। ਓ ਤਾਜ, ਉਹ ਜਿਹੜੀ ਆਹ ਝੱਗੀ ਪਈ ਹੈ, ਜਾਨਵਰ ਸਾਰੇ ਚੱਕੀ ਫਿਰ ਰਹੇ ਉੱਪਰ, ਹਾਥੀ, ਸ਼ੇਰ, ਮੈਂ ਜੈਬਰੇ ਜੁਬਰੇ ਜੇ ਪਤਾ ਨਹੀਂ ਕੇ ਕੇ ਕੀ ਕਰਨਾ ਆ ਤੂੰ। ਓ ਦੱਸ, ਬੋਲ ਕੇ ਬੋਲ ਦੇ, ਵੀਡੀਓ ਬੋਲ ਦੇ, ਕੀ ਕਰਨਾ ਆ ਤੂੰ? ਅੱਖਾਂ ਆ ਜਾ ਦਿਖਾ ਕੇ ਆਈਏ ਰੇੜੀ ਕੀ ਹਵਾ ਘੱਟ ਆ ਜਾ। ਲੈ ਵੀ ਪੰਪ ਕਿੱਥੇ ਰੱਖਤੇ ਆ ਹਵਾ ਵਾਲਾ? ਬਈ ਹਵਾ ਵਾਲਾ ਪੰਪ ਲਿਆਇਆ ਅੰਦਰ ਰੱਖਤਾ ਲਵੀ ਨੇ, ਲਵੀ ਵੀ ਆਇਆ ਵੀ। ਤੇ ਹਵਾ ਘੱਟ ਦੀ ਰੇੜੀ ਮੈਂ ਤਾਂ ਕਰਕੇ ਪੰਪ ਮੰਗਾਇਆ, ਤਾਂ ਹੀ ਕੱਖ ਅੱਜ ਲੈ ਕੇ ਨਹੀਂ ਗਏ ਹਜੇ ਤੱਕ। ਹੈ ਮਾੜੀ ਥੋੜੀ ਥੋੜੀ ਹਵਾ ਬਸ, ਜ਼ਿਆਦਾ ਨਹੀਂ ਹੈ। ਉਧਰ ਤਾਂ ਆ ਜਾ ਓਏ, ਕੱਲਾ ਨਾ ਜਾ ਅੰਦਰ। ਹਾਂ ਪੁੱਤ, ਪਤਾ ਕੀ ਯਾਰ ਹਜੇ ਛੋਟਾ, ਅੰਦਰ ਦਵਾਈ ਬੂਟੀ ਸੌ ਸਮਾਨ ਪਿਆ ਹੋਵਾ ਖੇਤ ਮਾ, ਤਾਂ ਕਰਕੇ ਠੀਕ ਗੌਰ ਰੱਖੀ ਨਾ ਸੀਗੀ। ਕੌਣ ਜਾ ਰਿਹਾ
ਹੋਰ।
ਮੈਂ ਦੇਖਣੇ ਮੈਂ ਛੋਟੀ ਜਿਹੀ ਲੱਗ ਰਹੀ ਹੈ, ਬਹੁਤ ਲੈ ਤੇਰੀ ਪਾਲਕ ਵੀ ਦੇ ਜੀ ਹੈ, ਪਾਲਕ ਦੇ ਬਣਾਵਾਂਗੇ ਪਰੌਂਠੇ ਜੀ। ਸੂਰਜ ਦੇਵਤਾ ਨੂੰ ਦਰਸ਼ਨ ਕਰਾਤੇ, ਵਧੀਆ ਲੱਗ ਰਿਹਾ। ਦੋ ਦਿਨਾਂ ਬਾਅਦ ਸੂਰਜ ਦੇਖ ਕੇ, ਨਹੀਂ ਤਾਂ ਹੱਥ ਪੈਰ ਸੁੰਨ ਹੋਈ ਜਾਂਦੇ ਤੇ ਬੁਰਾ ਹਾਲ ਹੋਇਆ ਪਿਆ ਤਾ ਜੀ।
ਲੈ ਵੀ ਅੱਜ ਤਾਂ ਮਟਰ ਪਨੀਰ ਆਇਆ ਦਾ ਘਰਾਂ ਦੇ, ਸਵਾਦ ਬੜਾ ਲੱਗਿਆ, ਡੇਢ ਕੇ ਗੇਰ ਤੇ ਆ। ਲੈ ਮਿੱਤਰੋ, ਹੁਣ ਮੈਂ ਅਸੀਂ ਦੇਖਣ ਬਾਗੇ ਦੇ ਵਿੱਚ ਨੂੰ ਆ ਗਿਆ ਦਾ ਫੋਨ, ਕਹਿੰਦੇ ਮੈਂਸ ਲੈਣੀ ਆ ਮੰਨੇ। ਮੈਂ ਫੋਨ ਕਰਿਆ ਤਾਂ ਕਹਿੰਦਾ ਭਾਈ ਆ ਜਾਓ ਦੇਖ ਜਾਓ। ਹਮ ਦੇਖਣਗੇ ਹੈ ਨਹੀਂ ਇੰਨੀ ਖਾਸ, ਠੀਕ ਦੀ ਲਿਓਟੀ ਲਿਆਟੀ ਵੀ ਨਹੀਂ ਤੀ ਠੀਕ, ਤੇ ਹੁਸਨ ਨਾ ਸਿੰਗ ਸੁੰਗ ਜੇ ਵਧੀਆ ਦੇ ਇੰਨੇ। ਲੱਖ ਰੁਪਏ ਦੇ ਉੱਪਰ ਮੰਗ ਰਿਹਾ ਕਹਾ ਬਾਰਾਂ ਲੀਟਰ ਦੁੱਧ, ਮੇਰੇ ਹਿਸਾਬ ਨਾਲ ਅੱਠ ਲੀਟਰ ਦੇ ਉੱਪਰ ਨੌ ਜ਼ੋਰ ਲਾ ਕੇ ਇੰਨਾ ਕੁ ਦੁੱਧ ਹੋਏਗਾ ਮੈਂ ਤਾਂ ਕਰਕੇ ਬਲੌਗ ਨਹੀਂ ਬਣਿਆ ਉੱਧਰ ਲੰਘੇ ਤੇ ਹੁਣ ਆਇਆ। ਹੁਣ ਇਹ ਮਾੜਾ ਜਿਹਾ ਨਹੀਂ ਦਰਵਾਜ਼ਾ ਖੋਲ੍ਹਣ ਦਿੰਦੇ, ਜਦੇ ਬਾਹਰ ਲੰਘ ਜਾ। ਔਰ ਜੇ ਇੱਧਰ ਦੇ ਕੋਈ ਕੁੱਤੇ ਕੱਤੇ ਆ ਗਏ, ਇਹਨਾਂ ਨੂੰ ਖਾ ਜਾਏਂਗੇ। ਚਲਾ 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 ਚਲਾ। ਕ ਬਰਸੀਨ ਡੰਗਰੇ ਵੀ ਖਾਵਾਂ ਨਾ ਵੀ ਖਾਵਾਂ, ਦੇਖ ਬਰਸੀਨ ਨੂੰ ਬਹੁਤ ਖਾਵਾਂ। ਦੇਖੋ ਜੀ, ਚਲਾ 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 ਚੱਲ ਚੱਲ ਚਲੋ ਅੰਦਰ ਚਲੋ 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 ਲੈ ਲੈ ਚਲੋ ਅੰਦਰ।